ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ nakodar darbar ਦੀ ਟਾਈਮਿੰਗ ਬਾਰੇ ਕਿ nakodar darbar ਰਾਤ ਨੂੰ 8 8:30 ਵਜੇ ਕਿਉਂ ਵਧਾ ਦਿੰਦੇ ਨੇ। ਇਹ ਗੱਲ ਮੈਂ ਕਿਸੇ ਦੇ ਕੋਲੋਂ ਸੁਣੀ ਆ, ਪਰ ਗੱਲ ਸੱਚੀ ਆ। ਸਾਈਂ ਲਾਡੀ ਸ਼ਾਹ ਸਰਕਾਰ ਜੀ ਦੇ ਦਰਬਾਰ ਦਾ ਜਿਹੜਾ ਟਾਈਮ ਆ ਨਾ, ਰਾਤ ਨੂੰ 8 ਵਜੇ ਹੋ ਜਾਂਦਾ ਜਾਂ ਕਦੀ 8:30 ਵਜੇ ਹੋ ਜਾਂਦਾ, ਮੌਸਮ ਦੇ ਹਿਸਾਬ ਦੇ ਨਾਲ। ਇਹਦੇ ਪਿੱਛੇ ਦਾ ਰਾਜ਼ ਕੀ ਆ, ਇਹਦੇ ਪਿੱਛੇ ਦਾ ਕਾਰਨ ਕੀ ਆ? ਕਹਿੰਦੇ ਇੱਕ ਵਾਰੀ ਇੱਕ ਮੁਰੀਦ ਸਾਈਂ ਜੀ ਦਾ ਦਰਬਾਰ ਸਲਾਮ ਕਰਨ ਵਾਸਤੇ ਗਿਆ, ਪਰ ਜਦੋਂ ਦਰਬਾਰ ਪਹੁੰਚਿਆ ਤਾਂ ਦਰਬਾਰ ਵਧਾ ਦਿੱਤਾ ਗਿਆ ਸੀ ਤੇ ਉਹ ਲੇਟ ਹੋ ਗਿਆ। ਤਾਂ ਉਹਨੇ ਸੋਚਿਆ ਕਿ ਕੋਈ ਗੱਲ ਨਹੀਂ, ਮੈਂ ਰਾਤ ਇੱਥੇ ਰੁਕ ਕੇ ਉਡੀਕ ਕਰੂੰਗਾ ਤੇ ਸਵੇਰੇ ਜਦੋਂ ਦਰਬਾਰ ਖੁੱਲੂਗਾ ਮੈਂ ਉਦੋਂ ਸਲਾਮ ਕਰ ਲੂੰਗਾ। ਉਹਨੇ ਜਦੋਂ ਉੱਥੇ ਰੁਕ ਕੇ ਉਡੀਕ ਕੀਤੀ, ਰਾਤ ਨੂੰ ਉਹਨੇ ਕੀ ਮਹਿਸੂਸ ਕੀਤਾ ਕਿ ਦਰਬਾਰ ਦੇ ਅੰਦਰੋਂ ਝਾਂਜਰਾਂ ਦੀ ਆਵਾਜ਼ ਆ ਰਹੀ ਸੀ, ਘੁੰਗਰੂਆਂ ਦੀ ਆਵਾਜ਼ ਆ ਰਹੀ ਸੀ। ਤਾਂ ਉਹਨੇ ਸੋਚਿਆ ਕਿ ਆਵਾਜ਼ ਕਿੱਥੋਂ ਆ ਰਹੀ ਆ। ਉਹਨੇ ਜਦੋਂ ਦਰਬਾਰ ਦੇ ਮੇਨ ਗੇਟ ਦੇ ਵਿੱਚ ਦੀ ਅੰਦਰ ਦੇਖਿਆ, ਉਹਨੇ ਹੋਰ ਫੀਲ ਕੀਤਾ ਕਿ ਜਿਵੇਂ ਕੋਈ ਗੇੜਾ ਕੱਢ ਰਿਹਾ ਆ। ਉਹਨੇ ਆਵਾਜ਼ ਲਗਾ ਕੇ ਪੁੱਛਿਆ ਵੀ ਕੌਣ ਆ? ਤਾਂ ਉਹਦੇ ਕਹਿੰਦੇ ਪਿੱਛੇ ਗਿੱਚੀ ਦੇ ਵਿੱਚ ਬੜੀ ਜ਼ੋਰ ਦੀ ਚਪੇੜ ਪਈ ਕਿ ਜਿਹਦਾ ਦਰਬਾਰ ਆ ਉਹੀ ਆ। ਉਹ ਮੁਰੀਦ ਜਿਹੜਾ ਸਾਈਂ ਜੀ ਦਾ ਨਾ, ਉਹ ਸੁੰਨ ਹੋ ਗਿਆ, ਕਹਿੰਦੇ ਸ਼ਾਂਤ ਹੋ ਗਿਆ ਵੀ ਇਹ ਕੀ ਹੋ ਗਿਆ। ਉਹਨੇ ਜਦੋਂ ਅਗਲੇ ਦਿਨ ਸਵੇਰੇ ਸੇਵਾਦਾਰਾਂ ਦੇ ਨਾਲ ਗੱਲ ਕੀਤੀ, ਸਭ ਨੂੰ ਦੱਸਿਆ ਕਿ ਇਦਾਂ ਦਾ ਕਰਕੇ ਹੋਇਆ, ਤਾਂ ਉਹਨੂੰ ਪਤਾ ਲੱਗਿਆ ਕਿ ਸਾਈਂ ਜੀ ਦਰਬਾਰ ਦੇ ਵਿੱਚ ਰਾਤ ਨੂੰ ਗੇੜਾ ਕੱਢਦੇ ਨੇ, ਪਹਿਰਾ ਦਿੰਦੇ ਨੇ ਸਾਰੇ ਦਰਬਾਰ ਦੇ ਵਿੱਚ, ਕਿਉਂਕਿ ਸਾਈਂ ਜੀ ਦੇ ਘੁੰਗਰੂ ਪਾਏ ਹੁੰਦੇ ਸੀ, ਤਾਂ ਸਾਈਂ ਜੀ ਦੇ ਘੁੰਗਰੂਆਂ ਦੀ ਆਵਾਜ਼ ਉਸ ਦਰਬਾਰ ਦੇ ਵਿੱਚ ਆਉਂਦੀ ਆ। ਤਾਂ ਉਹ ਮੁਰੀਦ ਬੜਾ ਖੁਸ਼ ਹੋਇਆ ਕਿ ਚਲੋ ਕਿਸੇ ਬਹਾਨੇ ਮੇਰੇ ਸਾਈਂ ਜੀ ਨੇ ਥੱਪੜ ਮਾਰਿਆ। ਸੋ ਇਹ ਵੀਡੀਓ ਜੇ ਤੁਹਾਨੂੰ ਚੰਗੀ ਲੱਗੀ, ਸਾਈਂ ਲਾਡੀ ਸ਼ਾਹ ਸਰਕਾਰ ਜੀ ਦੀ ਇਹ ਕਰਾਮਾਤ, ਇੰਨੀ ਉਹਨਾਂ ਦੀ ਪਾਵਰ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਜੇ ਤੁਹਾਡੇ ਕੋਲੇ ਕੋਈ ਤੁਹਾਡਾ ਕਿੱਸਾ ਹੈ ਤਾਂ ਮੇਰੇ ਨਾਲ ਸਾਂਝਾ ਕਰ ਸਕਦੇ ਹੋ ਮੇਰੇ ਇੰਸਟਾਗ੍ਰਾਮ ਦੇ ਉੱਤੇ। jai sai ji ਦੀ।